ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਸ ਨੂੰ ਪੁਲਿਸ ਫੈਕਟਰੀ ਵੀ ਕਿਹਾ ਜਾਂਦਾ ਹੈ। ਅੱਜ ਤੁਹਾਨੂੰ ਦੱਸਦਾ ਕਿ ਬੱਚਿਆਂ ਦਾ ਸੁਪਨਾ ਆਪਾਂ ਕਿੱਦਾਂ ਪੂਰਾ ਕਰਦੇ ਹਾਂ ਵਰਦੀ ਪਾਉਣ ਦਾ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਪੁਲਿਸ 2025 ਦੀਆਂ ਪੋਸਟਾਂ ਜਿਹੜੀਆਂ ਇਹ ਆਉਣ ਵਾਲੀਆਂ ਨੇ ਤੇ ਤਿਆਰੀ ਤੁਹਾਨੂੰ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਰਨ ਦੇ ਲਈ ਕਿ ਤੁਸੀਂ ਪੇਪਰ ਦੀ ਨਾਲ ਨਾਲ ਫਿਜ਼ੀਕਲ ਦੀ ਜਿਹੜਾ ਫਿੱਟ ਹੋ ਸਕੋ। ਸਭ ਤੋਂ ਵੱਡੀ ਗੱਲ ਹੁੰਦੀ ਹੈ, ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਪੰਜਾਬ ਪੁਲਿਸ ਵਿੱਚ ਜਾਣਾ ਤਾਂ ਅਸੀਂ ਕੀ ਕਰਨਾ ਹੈ, ਕੀ ਨਹੀਂ। ਤਾਂ ਮੈਂ ਇੱਕ ਮਾਰਗਦਰਸ਼ਨ ਉਹਨਾਂ ਬੱਚਿਆਂ ਨੂੰ ਦੱਸਦਾ ਹਾਂ, ਉਹਨਾਂ ਬੱਚਿਆਂ ਨੂੰ ਗਾਈਡ ਕਰਦਾ ਕਿ ਕਿੱਦਾਂ ਤੁਸੀਂ ਫਾਰਮ ਭਰਨੇ ਨੇ। ਜੋ ਵੀ ਬੱਚਾ ਆਪਣੀ ਅਕੈਡਮੀ ਦੇ ਵਿੱਚ ਐਡਮਿਸ਼ਨ ਲੈਂਦਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਫਿਜ਼ੀਕਲੀ ਫਿੱਟ ਇੱਕ ਦੱਸਿਆ ਜਾਂਦਾ ਕਿ ਬੱਚਾ ਫਿਜ਼ੀਕਲੀ ਫਿੱਟ ਹੈ ਜਾਂ ਨਹੀਂ ਹੈ। ਉਹਦੀ height, weight, age, caste according ਉਹਨੂੰ ਦੱਸਿਆ ਜਾਂਦਾ ਕਿ ਤੁਸੀਂ ਕਿੰਨੀ ਏਜ ਤੱਕ ਭਰਤੀ ਦੇਖ ਸਕਦੇ ਹੋ, ਕਿੰਨੀ ਏਜ ਤੱਕ ਨਹੀਂ। ਤੇ ਉਸ ਤੋਂ ਬਾਅਦ ਬੱਚਿਆਂ ਨੂੰ ਦੱਸਿਆ ਜਾਂਦਾ ਕਿ ਪੇਪਰ ਦੇ ਵਿੱਚ ਕੀ ਆਏਗਾ, ਕੀ ਨਹੀਂ ਆਏਗਾ। ਬੱਚਿਆਂ ਦੇ ਅਲੱਗ-ਅਲੱਗ ਕਲਾਸਿਸ ਆ ਜਿਹੜੀਆਂ ਚੱਲਦੀਆਂ ਨੇ, ਇਹਦੇ ਵਿੱਚ ਹਿਸਟਰੀ, ਪੋਲਿਟੀ, ਜੀਕੇ, ਜੋ ਵੀ ਸਭ ਚੀਜ਼ਾਂ ਦੀ ਕਲਾਸਿਸ ਆ, ਉਹ ਅਲੱਗ-ਅਲੱਗ ਕਲਾਸਾਂ ਜਿਹੜੀਆਂ ਇਹ ਚਲਾਈ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਬੱਚਿਆਂ ਨੂੰ ਗਰਾਊਂਡ ਦੀ ਜਿਹੜਾ ਬੱਚਿਆਂ ਨੂੰ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਭਰਤੀ ਹੋਣ ਲਈ ਸਿਰਫ ਤੁਹਾਨੂੰ ਪੇਪਰ ਪਾਸ ਕਰਨਾ ਹੀ ਜ਼ਰੂਰੀ ਨਹੀਂ, ਤੁਹਾਨੂੰ ਫਿਜ਼ੀਕਲ ਫਿੱਟ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਨਾਲ ਨਾਲ ਬੱਚਿਆਂ ਦਾ ਜਿਹੜਾ ਗਰਾਊਂਡ ਵੀ ਆ, ਉਹ ਲਗਾਇਆ ਜਾਂਦਾ ਹੈ ਦੋਸਤੋ। ਤੇ ਆਪਣੇ ਕੋਲ ਪੂਰੇ ਪੰਜਾਬ ਤੋਂ ਬੱਚੇ ਆਉਂਦੇ ਨੇ, ਪੂਰੇ ਪੰਜਾਬ ਦੇ ਵਿੱਚੋਂ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਬੱਚੇ ਆਪਣੇ ਕੋਲ ਆਉਂਦੇ ਨੇ ਆਪਣਾ ਸੁਪਨਾ ਪੂਰਾ ਕਰਨ ਦੇ ਲਈ।